ਨਸ਼ਿਆਂ ਖਿਲਾਫ ਪਿੰਡਾਂ 'ਚ ਲੋਕ ਹੁਣ ਲਾਮਬੰਦ ਹੋਣੇ ਸ਼ੁਰੂ ਹੋ ਗਏ ਨੇ। ਜ਼ਿਲ੍ਹਾ Amritsar ਦੇ ਪਿੰਡ ਮਾਨਾਵਾਲਾ ਕਲਾਂ ਦੀ panchayat ਨੇ ਨਸ਼ਿਆਂ ਦੇ ਖਾਤਮੇ ਲਈ ਮਤਾ ਪਾਸ ਕੀਤਾ ਹੈ ਤੇ ਇਸ ਨੂੰ ਸਖਤੀ ਨਾਲ ਲਾਗੂ ਕਰਨ ਦਾ ਵੀ ਤਹੱਈਆ ਕਰ ਲਿਆ। ਨਾਲ ਹੀ panchayat ਨੇ ਕੁਝ ਅਜਿਹੇ ਮਤੇ ਵੀ ਪਾਸ ਕੀਤੇ ਨੇ, ਜਿਨ੍ਹਾਂ ਦੇ ਲਾਗੂ ਹੋਣ ਮਗਰੋਂ ਇਹ ਪਿੰਡ Punjab ਦੇ ਬਾਕੀ ਪਿੰਡਾਂ ਲਈ ਮਿਸਾਲ ਬਣ ਜਾਵੇਗਾ। ਪਿੰਡ 'ਚ ਨਵੀਂ panchayat ਨੇ ਲੋਕਾਂ ਨੂੰ ਜਾਗਰੂਕ ਕਰਨ ਲਈ ਪਾਸ ਕੀਤੇ ਗਏ ਮਤਿਆਂ ਦੀਆਂ ਸ਼ਰਤਾਂ ਵਾਲੇ ਪੋਸਟਰ ਸਾਰੇ ਪਿੰਡ 'ਚ ਲਾ ਦਿੱਤੇ ਨੇ, ਜਿਨ੍ਹਾਂ ਦੇ ਰਾਹੀਂ ਨਸ਼ੇ ਦੇ ਸੁਦਾਗਰਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਬਾਜ ਨਾ ਆਏ ਤਾਂ ਗੰਭੀਰ ਨਤੀਜੇ ਭੁਗਤਣ ਦੇ ਲਈ ਤਿਆਰ ਹੋ ਜਾਓ। ਪਿੰਡ ਦੀ panchayat ਵੱਲੋਂ ਪਾਸ ਕੀਤੇ ਮਤਿਆਂ ਦਾ ਵੇਰਵਾ ਕੁਝ ਇਸ ਤਰ੍ਹਾਂ ਹੈ। ਪਿੰਡ 'ਚ ਨਸ਼ਾ ਵੇਚਣ, ਖਰੀਦਣ ਅਤੇ ਨਸ਼ਾ ਕਰਕੇ ਬਾਜ਼ਾਰਾਂ 'ਚ ਆਵਾਰਾ ਘੁੰਮਣ ਵਾਲੇ ਵਿਅਕਤੀਆਂ, ਨਸ਼ਾ ਕਰਨ ਲਈ ਚੋਰੀ ਦਾ ਸਮਾਨ ਖਰੀਦਣ ਅਤੇ ਵੇਚਣ ਵਾਲੇ ਦਾ ਸਮਾਜਿਕ ਬਾਈਕਾਟ ਕੀਤਾ ਜਾਵੇਗਾ ਅਤੇ ਕਾਨੂੰਨੀ ਕਾਰਵਾਈ ਵੀ ਕਰਵਾਈ ਜਾਵੇਗੀ। ਸਵਰਗਵਾਸੀ ਡਾਕਟਰ ਮਨਮੋਹਨ ਸਿੰਘ ਜੀ ਦੇ ਨਾਮ ਤੇ ਪਿੰਡ ਮਾਨਾਵਾਲਾ ਕਲਾਂ ਦੇ ਸਟੇਡੀਅਮ ਦਾ ਨਾਮ ਰੱਖਿਆ ਜਾਵੇਗਾ। panchayat ਵੱਲੋਂ ਗਰੀਬ ਪਰਿਵਾਰਾਂ ਦੀਆਂ ਕੁੜੀਆਂ ਦੀ 3100 ਰੁਪਏ ਦੀ FD ਕਰਵਾਈ ਜਾਵੇਗੀ ਅਤੇ ਉਸ ਪਰਿਵਾਰ ਵੱਲੋਂ ਇੱਕ ਰੁੱਖ ਲਾਉਣਾ ਲਾਜ਼ਮੀ ਹੋਵੇਗਾ। ਗਰੀਬ ਪਰਿਵਾਰ ਦੇ ਮੁੰਡੇ ਕੁੜੀਆਂ ਜੋ ਕਿ ਪੜ੍ਹਾਈ ਦੇ ਵਿੱਚ ਅੱਵਲ ਹਨ ਅਤੇ IAS, IPS ਅਤੇ PCS ਦੀ ਤਿਆਰੀ ਕਰਨ ਵਾਲੇ ਬੱਚਿਆਂ ਲਈ panchayat ਵੱਲੋਂ ਪਿੰਡ ਦੇ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਪੜ੍ਹਾਈ ਲਈ ਹਰ ਸੰਭਵ ਮਦਦ ਕੀਤੀ ਜਾਵੇਗੀ। ਪੜ੍ਹਾਈ ਦਾ ਸਾਰਾ ਖਰਚਾ ਖੁਦ ਅਦਾ ਕਰੇਗੀ ਪਿੰਡ ਦੀ panchayat. ਪਿੰਡ 'ਚ ਕਿਸੇ ਵੀ ਤਰ੍ਹਾਂ ਦੇ ਸਮਾਗਮ ਦੌਰਾਨ ਡੀਜੇ ਦਾ ਸਮਾਂ ਰਾਤ 10:30 ਵਜੇ ਤੱਕ ਹੀ ਹੋਵੇਗਾ। ਜੇਕਰ ਕੋਈ ਵੀ ਇਸ ਦੀ ਉਲੰਘਣਾ ਕਰਦਾ ਹੈ ਤਾਂ ਉਸ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਦੇ ਨਾਲ-ਨਾਲ ਪਰਿਵਾਰ ਅਤੇ ਡੀਜੇ ਮਾਲਕ ਨੂੰ 11,000 ਰੁਪਏ ਦਾ ਜੁਰਮਾਨਾ ਕੀਤਾ ਜਾਵੇਗਾ। panchayat ਦਾ ਕਹਿਣਾ ਹੈ ਕਿ ਇਹਨਾਂ ਫੈਸਲਿਆਂ ਨਾਲ ਪਿੰਡ 'ਚ ਨਵਾਂ ਬਦਲਾਅ ਆਵੇਗਾ।
ਗ੍ਰਾਮ panchayat ਪਿੰਡ ਮਾਨਾਵਾਲਾ ਕਲਾਂ ਵੱਲੋਂ ਜਿਹੜੇ ਮਤੇ ਪਾਸ ਕੀਤੇ ਗਏ ਨੇ, ਸਾਡੇ ਸਮਾਜ ਨੂੰ ਵੇਖਦਿਆਂ ਹੋਇਆਂ ਤੇ ਪਿਛਲੇ ਦਿਨੀ ਜੋ ਸਾਡੇ ਮਰਹੂਮ ਨੇਤਾ ਸਾਡੇ ਡਾਕਟਰ ਮਨਮੋਹਨ ਸਿੰਘ ਸਵਰਗਵਾਸੀ, ਉਹਨਾਂ ਦੀ ਯਾਦ ਨੂੰ ਸਮਰਪਿਤ ਕਰਾਂਗੇ ਅਸੀਂ ਆਪਣਾ ਪਿੰਡ ਦਾ ਖੇਡ ਸਟੇਡੀਅਮ। ਪਿੰਡ ਦੀਆਂ ਜਿਹੜੀਆਂ ਸਾਡੇ ਬੱਚੀਆਂ, ਜਿਹੜੇ ਲੜਕੇ ਲੜਕੀਆਂ ਜੋ ਪੜ੍ਹਨਾ ਚਾਹੁੰਦੇ ਨੇ, ਆਪਣੇ ਜੀਵਨ ਨੂੰ ਵਧੀਆ ਬਤੀਤ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ panchayat ਵੱਲੋਂ IAS, IPS, PCS ਦੀ ਜਿੰਨੀ ਵਿੱਦਿਆ ਦਾ ਖਰਚਾ ਹੋਏਗਾ, ਸਾਡੀ panchayat ਵੱਲੋਂ ਉਹਦਾ ਖਰਚਾ ਪੂਰਾ ਚੁੱਕਿਆ ਜਾਵੇਗਾ। ਤੇ ਜਿਹੜੇ ਡੀਜੇ ਦਾ ਜਿਹੜਾ ਸਿਸਟਮ ਹੈ, ਕਿਉਂਕਿ ਬੱਚੇ ਸਾਰਾ ਇੱਕ ਘਰ ਦਾ ਪ੍ਰੋਗਰਾਮ ਹੁੰਦਾ ਤੇ ਸਾਰਾ ਪਿੰਡ ਡਿਸਟਰਬ ਹੁੰਦਾ, ਇਸ ਕਰਕੇ ਅਸੀਂ ਡੀਜੇ ਉੱਤੇ ਪੂਰਨ ਪਾਬੰਦੀ ਲੱਗੇਗੀ ਕਿ 10:30 ਵਜੇ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਕੋਈ ਵੀ ਐਡਾ ਵੱਡਾ ਸਾਊਂਡ ਜਾਂ ਡੀਜੇ ਸਿਸਟਮ ਨਹੀਂ ਚੱਲੇਗਾ ਬਿਨਾਂ ਪਰਮਿਸ਼ਨ ਤੋਂ। ਜੇ ਉਹਨੂੰ ਡੀਜੇ ਵੀ ਚਲਾਉਣਾ ਹੋਵੇਗਾ, ਉਹਦੀ ਪਰਮਿਸ਼ਨ ਲੈਣੀ ਹੋਏਗੀ। ਜੇ ਉਹ ਇਸ ਦੀ ਉਲੰਘਣਾ ਕਰਦਾ ਤਾਂ ਉਸ ਨੂੰ 11,000 ਰੁਪਏ ਦਾ ਅਸੀਂ ਜੁਰਮਾਨਾ ਪਾਵਾਂਗੇ। ਜਿੰਨੇ ਵੀ ਨਸ਼ਾ ਵੇਚਦੇ ਨੇ, ਉਹ ਆਪਣੇ ਘਰਾਂ ਦਾ ਗੁਜ਼ਾਰਾ ਕਰਨ ਵਾਸਤੇ ਵੇਚਦੇ ਨੇ, ਪਰ ਜਿਹੜਾ ਆਉਣ ਵਾਲੀ ਸਾਡੀ ਪੀੜ੍ਹੀ ਦਾ ਨੁਕਸਾਨ ਹੋ ਰਿਹਾ, ਉਸ ਦੇ ਬਾਰੇ ਉਹਨਾਂ ਨੂੰ ਕੋਈ ਚਿੰਤਾ ਨਹੀਂ। ਪਰ ਸਾਡੀ panchayat ਵੱਲੋਂ ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ। ਅਸੀਂ ਉਹਨਾਂ ਨੂੰ ਬਹੁਤ ਵਾਰਨਿੰਗਾਂ ਦਿੱਤੀਆਂ, ਪਰ ਉਹਨਾਂ ਦੇ ਉੱਤੇ ਕੋਈ ਵੀ ਅਸਰ ਨਹੀਂ ਸੀ। ਪਰ ਅਸੀਂ ਹੁਣ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਘਰਾਂ ਦੇ ਅਗਾੜੀ ਵੀ ਤਖਤੀਆਂ ਲਾਵਾਂਗੇ, ਜੇ ਹੁਣ ਵੀ ਉਹ ਸੁਧਰੇ ਨਾ।
ਉਧਰ panchayat ਵੱਲੋਂ ਪਿੰਡ ਦੀ ਭਲਾਈ ਲਈ ਲਏ ਗਏ ਇਹਨਾਂ ਫੈਸਲਿਆਂ ਤੋਂ ਪਿੰਡ ਵਾਸੀ ਕਾਫੀ ਖੁਸ਼ ਨੇ। ਜਿਨ੍ਹਾਂ ਪਰਿਵਾਰਾਂ ਦੇ ਬੱਚੇ ਨਸ਼ੇ ਦੀ ਦਲਦਲ 'ਚ ਫਸ ਚੁੱਕੇ ਨੇ, ਉਹਨਾਂ ਆਪਣੇ ਹਾਲਾਤ ਦੱਸਦਿਆਂ ਕਿਹਾ ਕਿ ਨਸ਼ੇ ਉਹਨਾਂ ਦੇ ਘਰ ਤਬਾਹ ਕਰ ਰਹੇ ਨੇ। ਨਸ਼ਿਆਂ ਦਾ ਕਾਰੋਬਾਰ ਕਰਨ ਵਾਲਿਆਂ ਖਿਲਾਫ ਅਜਿਹੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਉਹਨਾਂ ਦੀਆਂ ਪੁਸ਼ਤਾਂ ਤੱਕ ਯਾਦ ਰੱਖਣ। ਨਾਲ ਹੀ ਪਿੰਡ ਦੇ ਖੇਡ ਸਟੇਡੀਅਮ ਦਾ ਨਾਮ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਨਾਮ ਤੇ ਰੱਖਣ ਦੇ ਫੈਸਲੇ ਦਾ ਵੀ ਸਵਾਗਤ ਕੀਤਾ ਗਿਆ।
ਇਸ ਉਪਰਾਲੇ ਤੇ ਅਸੀਂ ਬਿਲਕੁਲ ਸਹਿਮਤ ਆ, ਪਰ ਜੋ ਨਸ਼ੇ ਦਾ ਹਾਲਾਤ ਹੈ ਨਾ ਸਾਡੇ ਪਿੰਡ ਦੇ ਵਿੱਚ, ਬਹੁਤ ਬੁਰਾ ਹਾਲ ਆ। ਮੇਰੇ ਬੱਚੇ ਨੇ ਨਾਨ ਮੈਡੀਕਲ ਕੀਤਾ, ਮੇਰੇ ਬੱਚੇ ਨੇ ਵਧੀਆ ਵਧੀਆ ਪੜ੍ਹਾਈਆਂ ਕੀਤੀਆਂ, ਮੇਰਾ ਬੱਚਾ ਬਰਬਾਦ ਹੋਇਆ ਪਿਆ। ਮੈਂ ਇਸ ਟਾਈਮ ਰੋ ਕੇ ਕਹਿ ਰਿਹਾ, ਨਸ਼ੇ ਵਾਲਿਆਂ ਦਾ ਬਰਬਾਦ ਕਰ ਦੋ ਜੋ ਕੁਛ ਹੈਗਾ ਇਹਨਾਂ ਦਾ, ਇਹਨਾਂ ਤੇ ਪੂਰੀ ਪਾਬੰਦੀ ਲਾਈ ਜਾਵੇ। ਮੈਂ ਇੰਨਾ ਕੁ ਦੁਖੀ ਹਾਂ ਬੱਚੇ ਦੇ ਉੱਤੋਂ ਬਹੁਤ ਜ਼ਿਆਦਾ। ਇਹਨਾਂ ਦਾ ਬੇੜਾ ਗਰਕ ਹੋ ਜੇ, ਇਹਨਾਂ ਨਸ਼ਿਆਂ ਦੇ ਨਾਲ ਬਰਬਾਦ ਕਰਤੀ ਦੁਨੀਆ ਸਾਰੀ, ਸਾਰਾ ਪਿੰਡ ਬਰਬਾਦ ਕਰਕੇ ਰੱਖਤਾ। ਸੋਨੇ ਵਰਗੇ ਬੱਚੇ ਲੋਕਾਂ ਦੇ ਰੁਲਦੇ ਫਿਰਦੇ ਆ, ਉਹਨਾਂ ਦੀਆਂ ਮਾਵਾਂ ਰੋਂਦੀਆਂ ਫਿਰਦੀਆਂ ਵਾ, ਧਾਵਾਂ ਮਾਰਦੀਆਂ ਫਿਰਦੀਆਂ ਵਾ। ਉਹ ਨਸ਼ਾ ਸਾਡੇ ਘਰ ਤੋਂ ਨਿਕਲ ਤੋਂ ਬਾਹਰ ਨਸ਼ਾ ਮਿਲਣ ਡਿਆ ਵਾ, ਤੇ ਉਹਨਾਂ ਨੂੰ ਕੀ ਲੋੜ ਛੱਡਣ ਦੀ? ਜਦੋਂ ਨਸ਼ਾ ਸਾਡੇ ਪਿੰਡ ਚੋਂ ਬੰਦ ਹੋ ਜਾਏਗਾ ਤੇ ਫਿਰ ਇਸ ਪਿੰਡ ਦਾ ਬਚਾਅ ਹੋਏਗਾ, ਨਹੀਂ ਤੇ ਪਿੰਡ ਦੇ ਵਿੱਚ ਬਹੁਤ ਬੁਰਾ ਹਾਲ ਜੀ।
ਸਾਡੇ ਪਿੰਡ ਦੇ ਨਸ਼ੇ ਦੇ ਬਹੁਤ ਹੀ ਮਾੜੇ ਹਾਲਾਤ ਆ ਜੀ, ਬਹੁਤ ਹੀ ਜ਼ਿਆਦਾ। ਨਸ਼ੇ ਦਾ ਕਾਰਨ ਪਿੰਡ 'ਚ ਚੋਰੀਆਂ ਵੱਧ ਹੁੰਦੀਆਂ ਜੀ, ਲੁੱਟਾਂ ਖੋਹਾਂ ਜ਼ਿਆਦੀਆਂ ਹੁੰਦੀਆਂ, ਧੀਆਂ ਭੈਣਾਂ ਦਾ ਆਉਣਾ ਜਾਣਾ ਔਖਾ ਹੋਇਆ ਜੀ। ਅਸੀਂ ਇਸ ਗੱਲੋਂ panchayat ਦੇ ਬਹੁਤ ਬਹੁਤ ਧੰਨਵਾਦੀ ਵੀ ਜਿਹੜਾ ਇਹਨਾਂ ਨਸ਼ਾ ਮਤਾ ਪਾਇਆ, ਤੇ ਅਸੀਂ ਚਾਹੁੰਦੇ ਹਾਂ ਵੀ ਸਾਰਾ ਪਿੰਡ ਵਾਸੀ ਇਹਦਾ ਸਾਥ ਦੇਣ।
ਪਿੰਡ ਦੇ ਹਾਲਾਤ ਜ਼ਿਆਦੇ ਮਾੜੇ ਆ, ਥੋੜੇ ਵੀ ਨਹੀਂ ਜੋ। ਘਰ ਘਰ ਵਿਕਣ ਡਈ ਜੋ। ਇੱਥੇ ਇੱਕ ਪੁੜੀ ਸੁੱਟ ਜਾਂਦੇ ਆ, ਦੂਜੇ ਨੂੰ ਕਹਿੰਦੇ ਚੁੱਕ ਕੇ ਲੈ ਜਾਓ, ਆ ਪੈਸੇ ਬੁੱਚ ਪਾ ਕੇ ਗਾਂਹ ਜਾਂਦੇ ਆ। ਅਸੀਂ ਤੇ ਆਖਣ ਦੇ ਰੋਕ ਲਾਂਗੇ, ਸਾਡੇ ਆਪ ਬੱਚੇ ਖੁਦ ਰਹਿ ਕਰਦੇ ਰੋਈ, ਉਹਨਾਂ ਦਾ ਕੀ ਕਰੀਏ।
ਸੋ ਵਾਕਈ ਪਿੰਡ ਮਾਨਾਵਾਲਾ ਕਲਾਂ ਦੀ panchayat ਵੱਲੋਂ ਪਾਏ ਗਏ ਮਤੇ ਦੀਆਂ ਸ਼ਰਤਾਂ ਸ਼ਲਾਘਾਯੋਗ ਹਨ ਅਤੇ ਜੇਕਰ ਇਹਨਾਂ ਫੈਸਲਿਆਂ ਨੂੰ ਸਹੀ ਢੰਗ ਦੇ ਨਾਲ ਲਾਗੂ ਕਰਕੇ panchayat ਕਾਮਯਾਬ ਹੋ ਜਾਂਦੀ ਹੈ ਤਾਂ ਇਹ ਪਿੰਡ Punjab ਦੇ ਬਾਕੀ ਪਿੰਡਾਂ ਲਈ ਮਿਸਾਲ ਬਣ ਜਾਵੇਗਾ। PTC news ਦੇ ਲਈ Amritsar ਤੋਂ ਮਨਿੰਦਰ ਮੋਂਗਾ ਦੀ ਰਿਪੋਰਟ।